ਦੇਣੀ। ਯਾਦ ਰੱਖਿਓ, ਜਿਹੜਾ ਉਂਗਲ ਲਾਊ ਮਹਿਕਮਾ ਹੁੰਦਾ ਹੈ ਨਾ, ਜਿਹੜਾ ਬੰਦਾ ਕੋਈ ਨਾ ਕੋਈ ਲਾਗੋਂ ਉਂਗਲ ਲਾਉਣ ਵਾਲਾ ਹੋਵੇ, ਉਹ ਬੰਦਾ ਰਹਿ ਨਹੀਂ ਸਕਦਾ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਅਗਲੇ ਬੰਦੇ ਦੀ ਹੁਣ ਮਜਬੂਰੀ ਹੈ, ਤੇ ਬੰਦੇ ਦੀ ਮਜਬੂਰੀ ਦਾ ਫਾਇਦਾ ਉਂਗਲ ਲਾਉਣ ਵਾਲਾ ਬੰਦਾ ਜਿਹੜਾ ਹੈ ਉਹ ਚੁੱਕ ਲੈਂਦਾ ਹੈ। ਜਿਵੇਂ ਕਿਸੇ ਕਰਿਆਨੇ ਵਾਲੀ ਦੁਕਾਨ ਤੇ ਇੱਕ ਬੰਦਾ ਗਿਆ, ਉਹਨੇ ਜਾ ਕੇ ਲਾਲੇ ਨੂੰ ਪੁੱਛਿਆ, ਲਾਲਾ ਜੀ, ਆਹ ਸੌਦਾ ਕਿੰਨੇ ਦਾ ਹੈ? ਆਹ ਸੌਦਾ ਕਿੰਨੇ ਦਾ ਹੈ? ਆਹ ਸੌਦਾ ਕਿੰਨੇ ਦਾ ਹੈ? ਉਂਗਲ ਲਾਊ ਮਹਿਕਮਾ ਹਰ ਪਿੰਡ ਵਿੱਚ ਹੁੰਦਾ ਹੈ। ਚੱਲਦੇ ਕੰਮ ਵਿੱਚ ਆਣ ਕੇ ਉਂਗਲ ਲਾ ਕੇ ਦਖਲਅੰਦਾਜ਼ੀ ਕਰ ਦੇਣੀ। ਜਿਵੇਂ ਇੱਕ ਬੰਦਾ ਲਾਲੇ ਦੀ ਦੁਕਾਨ ਤੇ ਗਿਆ, ਸਾਰਿਆਂ ਸੌਦਿਆਂ ਦਾ ਭਾਅ ਪੁੱਛ ਕੇ ਉਹਨੇ ਇੱਕ ਪੀਪੀ ਵਿੱਚ ਹੱਥ ਮਾਰ ਕੇ ਤੇ ਵੇਖਿਆ ਇਹਨੂੰ ਸ਼ਹਿਦ ਲੱਗਾ ਏ। ਉਹ ਸ਼ਹਿਦ ਕੰਧ ਦੇ ਨਾਲ ਮਿਲ ਕੇ ਕਹਿੰਦਾ, ਲਾਲਾ ਜੀ, ਇਹ ਸ਼ਹਿਦ ਇਸੇ ਸਾਲ ਹੀ ਲਾਇਆ ਕਿ ਪਿਛਲੇ ਸਾਲ ਦਾ ਹੈ? ਇਹ ਗੱਲ ਸੁਣ ਕੇ ਲਾਲਾ ਕਹਿੰਦਾ, ਨਹੀਂ, ਸ਼ਹਿਦ ਤੇ ਬਿਲਕੁਲ ਤਾਜ਼ਾ ਹੈ। ਇੰਨੇ ਚਿਰ ਨੂੰ ਸ਼ਹਿਦ ਉੱਤੇ ਮੱਖੀ ਬਹਿ ਗਈ। ਮੱਖੀ ਵੱਲ ਵੇਖ ਕੇ ਕੋਹੜ ਕਿੱਲੀ ਭੱਜੀ। ਕੋਹੜ ਕਿੱਲੀ ਵੱਲ ਵੇਖ ਕੇ ਲਾਲੇ ਨੇ ਰੱਖੀ ਬਿੱਲੀ ਤੇ ਕੋਹੜ ਕਿੱਲੀ ਨੂੰ ਬਿੱਲੀ ਪੈ ਗਈ। ਤੇ ਜਦੋਂ ਬਿੱਲੀ ਨੂੰ ਪਈ ਤੇ ਬਿੱਲੀ ਨੂੰ ਕੋਹੜ ਕਿੱਲੀ ਪਈ, ਉਹ ਲਾਲੇ ਦੀ ਆਪਣੀ ਰੱਖੀ ਸੀ। ਤੇ ਜਿਹੜਾ ਦੂਜਾ ਗਾਹਕ ਆਇਆ ਸੀ ਦੁਕਾਨ ਤੇ ਸੌਦਾ ਲੈਣ ਵਾਸਤੇ, ਉਹਦੇ ਹੱਥ ਵਿੱਚ ਕੁੱਤਾ ਸੀ। ਉਹ ਬਿੱਲੀ ਵੱਲ ਵੇਖ ਕੇ ਕੁੱਤੇ ਨੇ ਝਪਟ ਮਾਰੀ ਤੇ ਬਿੱਲੀ ਨੂੰ ਆਪਣੇ ਜਬਾੜੇ ਵਿੱਚ ਲੈ ਲਿਆ। ਬਿੱਲੀ ਮਰ ਗਈ। ਲਾਲੇ ਦੀ ਪਾਲਤੂ ਪਾਲੀ ਹੋਈ ਬਿੱਲੀ ਮਰੀ। ਉਹਨੇ ਚੁੱਕ ਕੇ ਵੱਟਾ ਕੁੱਤੇ ਦੇ ਸਿਰ 'ਚ ਮਾਰ ਦਿੱਤਾ ਤੇ ਲਾਲੇ ਦੀਆਂ ਅੱਖਾਂ ਦੇ ਸਾਹਮਣੇ ਕੁੱਤਾ ਮਰ ਗਿਆ। ਜਿਹੜਾ ਗਾਹਕ ਆਇਆ, ਉਹਨੇ ਚੁੱਕ ਕੇ ਲਾਲੇ ਦਾ ਵੱਟਾ ਹੀ ਲਾਲੇ ਨੂੰ ਮਾਰ ਦਿੱਤਾ। ਤੇ ਜਿਹੜਾ ਉਂਗਲ ਵਾਲਾ ਬੰਦਾ ਲਾਉਣ ਵਾਲਾ ਸੀ ਨਾ, ਸ਼ਹਿਦ ਵਾਲੀ ਪੀਪੀ ਵਿੱਚ ਉਂਗਲ ਲਾਉਣ ਵਾਲਾ, ਉਹ ਆਂਹਦਾ, ਭਾਊ, ਤੁਹਾਡਾ ਕੰਮ ਥੋੜ੍ਹਾ ਜ਼ਿਆਦਾ ਵਧ ਗਿਆ ਏ, ਮੈਨੂੰ ਆਗਿਆ ਦਿਓ, ਮੈਂ ਘਰ ਨੂੰ ਜਾਣਾ, ਮੈਨੂੰ ਹੋਰ ਬੜੇ ਕੰਮ ਹੈ। ਉਂਗਲ ਲਾਉਣ ਵਾਲਾ ਬੰਦਾ ਹਰ ਪਿੰਡ ਵਿੱਚ ਹੁੰਦਾ ਏ। ਯਾਦ ਰੱਖਿਓ, ਹਰ ਭਗਤ ਨਿਰੰਜਣੀ ਕਹਿੰਦਾ, ਓਏ ਨੱਥਿਆ, ਠੀਕ ਹੈ।